ਤੁਸੀਂ ਬੱਸ ਸਟੈਂਡ ਨਹੀਂ ਜਾ ਸਕੋਗੇ, ਤੁਹਾਨੂੰ ਜੋ ਹੈ ਘੁੰਮ ਕੇ ਆਣਾ ਪਏਗਾ, ਜਿਹਨਾਂ ਤੁਹਾਡਾ ਔਖਾ ਹੋਏਗਾ। ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿੰਨਾ ਜ਼ਿਆਦਾ ਟ੍ਰੈਫਿਕ ਆ ਰਿਹਾ। ਇਹ ਸਾਰਿਆਂ ਨੇ ਸਿੱਧਾ ਜਾਣਾ ਹੈ। ਜੇ ਤੁਸੀਂ ਇੱਥੋਂ ਲੰਘੋਗੇ ਆਤਮ ਪਾਰਕ ਤੋਂ। Ludhiana Information ਦੇਖ ਰਹੇ ਦਰਸ਼ਕਾਂ ਸਵਾਗਤ ਹੈ, ਮੈਂ ਤੁਹਾਡਾ ਗੁਪਤਾ। ਅਸੀਂ ਆਏ ਹਾਂ ਜੀ ਆਤਮ ਪਾਰਕ। ਤੁਸੀਂ ਮੇਰੇ ਪਿੱਛੇ ਬੈਰੀਕੇਡ ਦੇਖ ਸਕਦੇ ਹੋ ਲੱਗੇ ਹੋਏ ਆ। ਏਸੀਪੀ ਗੁਰਦੇਵ ਸਿੰਘ ਜੀ ਨੇ ਬੈਰੀਕੇਡ ਲਗਵਾਏ ਨੇ। ਆਓ ਤੁਹਾਨੂੰ ਦੱਸਦੇ ਹਾਂ ਕਿਉਂ ਬੈਰੀਕੇਡ ਲਗਵਾਏ ਨੇ ਤੇ ਇਹਦੇ ਨਾਲ ਤੁਹਾਨੂੰ ਕੀ ਫਾਇਦਾ ਹੋਏਗਾ। ਆਓ ਚੱਲੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ ਆਤਮ ਪਾਰਕ ਖੜੇ ਹੋਏ ਆ, ਟ੍ਰੈਫਿਕ ਬੜੀ ਜ਼ਿਆਦਾ ਆ ਰਹੀ ਹੈ। ਇਹ ਬੈਰੀਕੇਡ ਜੇ ਲਗਵਾਏ ਹੋਏ ਨੇ, ਅੱਜ ਪੁਲਿਸ ਪ੍ਰਸ਼ਾਸਨ ਵੱਲੋਂ ਬੈਰੀਕੇਡ ਲਗਾਏ ਗਏ ਨੇ। ਸਾਹਮਣੇ ਜੋ ਲੋਕੀ ਆਂਦੇ ਨੇ ਪੁਲ ਪਾਰ ਕਰਕੇ ਸਿੱਧਾ ਬੱਸ ਸਟੈਂਡ ਹੈਗਾ, ਇਹ ਤਾਂ ਲਗਾਏ ਨੇ ਜੇ ਤੁਸੀਂ ਦੁੱਗਰੀ ਵਾਲੇ ਪਾਸੇ ਜਾਣਾ ਹੈ, ਕਿਉਂਕਿ ਖੱਬੇ ਪਾਸੇ ਦੁੱਗਰੀ ਹੈ, ਤੇ ਤੁਹਾਨੂੰ ਇਸ ਲੇਨ ਦੇ ਵਿੱਚ ਰਹਿਣਾ ਚਾਹੀਦਾ ਤਾਂ ਕਿ ਤੁਸੀਂ ਸਿੱਧਾ ਜਾ ਕੇ ਖੱਬੇ ਮੁੜੋ ਤੇ ਟ੍ਰੈਫਿਕ ਨਾ ਦਿੱਕਤ ਦੇਵੇ। ਤੇ ਜਿਹੜੇ ਸਿੱਧਾ ਬੱਸ ਸਟੈਂਡ ਜਾਣਾ ਚਾਹੁੰਦੇ ਨੇ ਉਹ ਇਸ ਤੋਂ ਰਾਈਟ ਸਾਈਡ ਇਸ ਲਾਈਨ ਦੇ ਵਿੱਚ ਜਾ ਕੇ ਸਿੱਧਾ ਜਾ ਸਕਦੇ ਨੇ, ਜਿਹਦੇ ਨਾਲ ਟ੍ਰੈਫਿਕ ਦੀ ਪਰੇਸ਼ਾਨੀ ਨਹੀਂ ਆਏਗੀ। ਕਿਉਂਕਿ ਪਹਿਲੇ ਕੀ ਹੁੰਦਾ ਸੀਗਾ, ਜੋ ਲੋਕੀ ਦੋਨੋਂ ਸਾਈਡਾਂ ਤੋਂ ਆਉਂਦੇ ਸੀਗੇ, ਜਾਣਾ ਸਿੱਧਾ ਹੁੰਦਾ ਸੀਗਾ ਤੇ ਲੋਕੀ ਇੱਧਰ ਵੀ ਆ ਜਾਂਦੇ ਸੀ, ਇੱਧਰ ਵੀ ਆ ਜਾਂਦੇ ਸੀ, ਜਿਹਦੇ ਨਾਲ ਟ੍ਰੈਫਿਕ ਬਹੁਤ ਜ਼ਿਆਦਾ ਵੱਧ ਜਾਂਦਾ ਸੀਗਾ। ਪਰ ਹੁਣ ਪ੍ਰਸ਼ਾਸਨ ਨੇ ਅਸੀਂ ਦੇਖੋ ਵਧੀਆ ਜੇ ਬੈਰੀਕੇਡ ਲਗਾ ਦਿੱਤੇ ਨੇ। ਇਹ ਤੁਹਾਡੀ ਪ੍ਰਾਪਰਟੀ ਹੈ, ਪੁਲਿਸ ਪ੍ਰਸ਼ਾਸਨ ਨੇ ਅਪੀਲ ਵੀ ਕੀਤੀ ਹੈ ਕਿ ਤੁਹਾਡੀ ਪ੍ਰਾਪਰਟੀ ਹੈ, ਇਸ ਨੂੰ ਖਰਾਬ ਨਾ ਕਰੋ। ਜੇ ਕੋਈ ਇਸ ਨੂੰ ਛੇੜਦਾ, ਤੋੜਨ ਦੀ ਕੋਸ਼ਿਸ਼ ਕਰਦਾ, ਉਸ ਨੂੰ ਰੋਕੋ, ਇਹ ਤੁਹਾਡੇ ਪੈਸਾ ਜ਼ਰੂਰ। ਤਾਂ ਅਸੀਂ ਆਏ ਸੀਗੇ ਤੁਹਾਨੂੰ ਨੌਲੇਜ ਦੇ ਦਈਏ। ਇੱਥੇ ਬਹੁਤ ਜ਼ਿਆਦਾ ਟ੍ਰੈਫਿਕ ਹੁੰਦਾ, ਤੁਸੀਂ ਦੇਖ ਸਕਦੇ ਹੋ ਸਾਹਮਣੇ ਕਿੰਨਾ ਜ਼ਿਆਦਾ ਟ੍ਰੈਫਿਕ ਆ ਰਿਹਾ। ਇਹ ਸਾਰਿਆਂ ਨੇ ਸਿੱਧਾ ਜਾਣਾ ਹੈ। ਜੇ ਤੁਸੀਂ ਇੱਥੋਂ ਲੰਘੋਗੇ ਆਤਮ ਪਾਰਕ ਤੋਂ, ਤੁਸੀਂ ਕੋਸ਼ਿਸ਼ ਕਰੋ ਜੇ ਦੁੱਗਰੀ ਜਾਣਾ ਹੈ ਤੇ ਇਸ ਸਾਈਡ ਤੇ ਆਪਣਾ ਆਓ। ਜਿਸ ਨੇ ਸਿੱਧਾ ਜਾਣਾ ਹੈ ਭਾਰਤ ਨਗਰ ਚੌਂਕ ਦੇ ਵੱਲ, ਬੱਸ ਅੱਡੇ ਵੱਲ, ਉਹ ਸਿੱਧਾ ਜਾ ਸਕਦਾ ਹੈ। ਤਾਂ ਤੁਹਾਨੂੰ ਇੱਥੇ ਦੱਸਣ ਆਏ ਸੀਗੇ, ਜ਼ਰੂਰ ਟ੍ਰੈਫਿਕ ਰੂਲਸ ਫੋਲੋ ਕਰੋ ਤਾਂ ਹੀ ਪ੍ਰੋਟੈਕਸ਼ਨ ਹੋਏਗੀ। ਆਹ ਦੇਖੋ ਬੈਰੀਕੇਡ ਲੱਗੇ ਨੇ, ਸਮੂਥਲੀ ਕੰਮ ਹੁੰਦਾ ਪਿਆ।
ਹੁਣ ਦੇਖੋ ਕਿੱਦਾਂ ਟ੍ਰੈਫਿਕ ਆਰਾਮ ਨਾਲ ਲੰਘਦਾ ਪਿਆ। ਵੀਡੀਓ ਨੂੰ ਵੱਧ ਤੋਂ ਵੱਧ ਜ਼ਰੂਰ ਸ਼ੇਅਰ ਕਰੋ, ਇਦਾਂ ਦੀ ਖਬਰਾਂ ਤੁਹਾਨੂੰ ਦਿਖਾਉਂਦੇ ਰਵਾਂਗੇ। ਆਤਮ ਖੜੇ ਹੋਏ ਸੀਗੇ, ਬਾਕੀ ਲੋਕਾਂ ਨੂੰ ਵੀ ਦੱਸੋ ਕਿ ਇਹ ਬੈਰੀਕੇਡ ਜਿਹੜੇ ਹੈ ਲਗਾਏ ਗਏ ਨੇ, ਤੁਸੀਂ ਦੇਖ ਸਕਦੇ ਹੋ। ਆ ਜਿਹੜੀ ਕਾਰਾਂ ਹੈਗੀਆਂ ਇਹ ਹੁਣ ਜਾਣਗੀਆਂ ਸਿੱਧਾ। ਤੁਹਾਨੂੰ ਇੱਕ ਆ ਵੀ ਦੱਸ ਦਈਏ, ਜੇ ਤੁਸੀਂ ਬੱਸ ਸਟੈਂਡ ਵੱਲ ਜਾਣਾ ਹੈ ਤੁਸੀਂ ਸਿੱਧਾ ਇੱਥੋਂ ਜਾ ਸਕਦੇ ਹੋ, ਪਰ ਜੇ ਤੁਸੀਂ ਇੱਥੇ ਆ ਜਾਓਗੇ ਤੇ ਤੁਸੀਂ ਬੱਸ ਸਟੈਂਡ ਨਹੀਂ ਜਾ ਸਕੋਗੇ, ਤੁਹਾਨੂੰ ਜੋ ਹੈ ਘੁੰਮ ਕੇ ਆਣਾ ਪਏਗਾ, ਜਿੰਨਾ ਤੁਹਾਡਾ ਔਖਾ ਹੋਏਗਾ। ਇਹ ਵੀ ਤੁਹਾਨੂੰ ਜਾਣਕਾਰੀ ਦਿੱਤੀ ਹੈਗੀ ਹੈ, ਜਰੂਰ ਫੋਲੋ ਕਰੋ ਟ੍ਰੈਫਿਕ ਰੂਲਸ, ਇਦਾਂ ਦੀ ਖਬਰਾਂ ਵੀ ਦੇਖਦੇ ਰਹੋ। ਟ੍ਰੈਫਿਕ ਹੈ ਜੀ ਫੁੱਲ। ਅੱਜ ਤੁਹਾਨੂੰ ਦੱਸਣਾ ਸੀਗਾ, ਤੁਹਾਡੇ ਨੌਲੇਜ ਵੀ ਦੇਤੀ ਹੈ, ਇਦਾਂ ਹੀ ਪ੍ਰਸ਼ਾਸਨ ਕੰਮ ਕਰਦੀ ਰਹੇ। ਜਿਵੇਂ ਕਿ ਤੁਹਾਨੂੰ ਦਿਖਾਇਆ ਸੀਗਾ ਆਤਮ ਪਾਰਕ ਹੈਗਾ ਜੀ, ਉੱਥੇ ਖੜੇ ਹੋਏ ਸੀਗੇ, ਟ੍ਰੈਫਿਕ ਲੰਘਦੀ ਪਈ ਹੈ, ਪਿੱਛੇ ਬੈਰੀਕੇਡ ਜੇ ਲਗਾਏ ਨੇ। ਤੁਸੀਂ ਜ਼ਰੂਰ ਫੋਲੋ ਕਰੋ ਟ੍ਰੈਫਿਕ ਰੂਲਸ ਤੇ ਇਦਾਂ ਦੀ ਖਬਰਾਂ ਜ਼ਰੂਰ ਦੇਖਦੇ ਰਹੋ। ਚੈਨਲ ਜ਼ਰੂਰ ਸਬਸਕ੍ਰਾਈਬ ਕਰ ਦਿਓ, ਇਦਾਂ ਖਬਰਾਂ ਤੁਹਾਨੂੰ ਆਉਂਦੇ ਰਵਾਂਗੇ। Thank you.